ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਠੀਕ ਹੈ ਜੀ, ਬਾਈ ਸਤਨਾਮ ਸਿੰਘ ਦੇ ਕੋਲੇ ਆਏ ਆ ਦੋਸਤੋ, ਤੇ ਪਸ਼ੂ ਜਿਹੜੇ ਅੱਜ ਤੁਹਾਨੂੰ ਕਾਫੀ ਵੇਖਣ ਦੇ ਵਿੱਚ ਮਿਲਣਗੇ ਇਸ ਘਰੋਂ। ਠੀਕ ਆ, ਵਹਿੜਾਂ ਹੋਣਗੀਆਂ ਘੱਟੋ ਘੱਟ ਵੀ ਛੇ ਨਗ ਵਹਿੜਾਂ ਨੇ, ਤੇ ਦੋ ਤੁਹਾਨੂੰ ਮੱਝਾਂ ਝੋਟੀਆਂ ਆਪਾਂ ਦਿਖਾ ਦਾਂਗੇ ਅਖੀਰ ਦੇ ਵਿੱਚ। ਜਿਹੜੀਆਂ ਦੋਸਤੋ ਮੱਝਾਂ ਝੋਟੀਆਂ ਬਿਲਕੁਲ ਤਾਜ਼ੀਆਂ ਸੂਈਆਂ ਨੇ, ਪੂਰੀ ਗੱਲਬਾਤ ਆਪਾਂ ਬਾਈ ਨਿਸ਼ਾਨ ਆਪਣਾ ਸਤਨਾਮ ਸਿੰਘ ਹੋਰਾਂ ਦੇ ਨਾਲ ਕਰਾਂਗੇ ਦੋਸਤੋ। ਤੇ ਅੱਜ ਛੇ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਮਾਰਨਿੰਗ ਦੇ ਸਾਢੇ ਨੌ ਵਜੇ ਦਾ ਜਿਹੜਾ ਦੋਸਤੋ ਸਮਾਂ ਹੈਗਾ। ਵਹਿੜਾਂ ਦੋਸਤੋ ਗੱਭਣ ਵੀ ਬਿਲਕੁਲ ਰੈਡੀ, ਜਿਹੜੀਆਂ ਬਿਲਕੁਲ ਤਿਆਰੀ ਦੇ ਵਿੱਚ ਨੇ, ਉਹ ਵੀ ਹੈਗੀਆਂ ਨੇ, ਤੇ ਬਾਕੀ ਪਸ਼ੂ ਜਿਹੜੇ ਸੂਏ ਸਵਾਈਆਂ ਵਹਿੜਾਂ ਨੇ ਉਹ ਵੀ ਹੈਗੀਆਂ ਨੇ, ਚੌਕੀਆਂ, ਛਿੱਗੀਆਂ, ਦੂਜੇ ਸੂਬੇ, ਤੀਜੇ ਸੂਬੇ, ਇਸ ਤਰ੍ਹਾਂ ਦੀ ਕੈਟਾਗਰੀ ਜਿਹੜੀ ਦੋਸਤੋ ਇਹਨਾਂ ਵਹਿੜਾਂ ਦੀ ਹੈਗੀ ਆ। ਤੇ ਬਾਕੀ ਹਰ ਵਾਰ ਦੀ ਤਰ੍ਹਾਂ ਜਿਹੜੀ ਰਿਕੁਐਸਟ ਆਪਣੀ, ਇੱਕ ਟਾਈਮ ਦੋ ਟਾਈਮ ਚੁਆਈ ਜਿਹੜੀ ਆ ਘਰ ਵਿਜ਼ਿਟ ਕਰਕੇ, ਕੋਈ ਵੀਰ ਜਿਹਨੂੰ ਵੀ ਕੋਈ ਵੀ ਐਨੀਮਲ ਪਸੰਦ ਆਉਂਦਾ, ਪਸ਼ੂ ਪਸੰਦ ਆਉਂਦਾ, ਉਹ ਚੁਆਈ ਜਿਹੜੀ ਆ ਤੁਸੀਂ ਕਰਨੀ ਆ, ਦੋ ਟਾਈਮ ਕਰ ਲਓ, ਤਿੰਨ ਟਾਈਮ ਕਰ ਲਓ। ਠੀਕ ਹੈ ਜੀ, ਆਪਣਾ ਹੱਕ ਸਮਝ ਕੇ ਤਸੱਲੀ ਜ਼ਰੂਰ ਕਰ ਲਿਓ। ਤੇ ਗੱਲਬਾਤ ਆਪਾਂ ਭਾਜੀ ਸਤਨਾਮ ਸਿੰਘ ਦੇ ਨਾਲ ਕਰਦੇ ਹਾਂ ਸ਼ੁਰੂ। ਆਓ ਜੀ, ਸਭ ਤੋਂ ਪਹਿਲਾਂ ਭਾਜੀ ਸਤਨਾਮ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਠੀਕ ਠਾਕ ਜੀ।
ਹਾਂ, ਕਿਰਪਾ ਮਹਾਰਾਜ, ਚੜ੍ਹਦੀ ਕਲਾ।
ਚਲੋ ਸ਼ੁਕਰ ਮਾਲਕ ਦਾ ਜੀ। ਭਾਜੀ ਸਤਨਾਮ ਸਿੰਘ, ਅੱਜ ਪਸ਼ੂ ਛੇ ਵਹਿੜਾਂ ਜੀ, ਤੇ ਪਸ਼ੂ ਸਾਰੇ ਮੈਨੂੰ ਲੱਗਦਾ ਵੀ ਵਹਿੜਾਂ ਦੇ ਵਿੱਚ ਵੀ ਅੱਧੇ ਜ਼ਿਆਦੀਆਂ ਤਿੰਨ ਵਹਿੜਾਂ ਦੇ ਸੂਈਆਂ ਸਵਾਈਆਂ ਨੇ।
ਹਾਂਜੀ ਹਾਂਜੀ, ਨਹੀਂ ਚਾਰ ਸੂਈਆਂ ਤੇ ਤੇ ਚਾਰ ਸੂਈਆਂ, ਦੋ ਗੱਭਣਾਂ ਵਾ ਕੇ ਛੇ ਵੜਾ, ਦੋ ਗੱਭਣਾਂ, ਚਾਰ ਸੂਈਆਂ।
ਠੀਕ ਆ ਜੀ, ਦੋ ਗੱਭਣਾਂ, ਵੈਸੇ ਮੈਂ ਪਹਿਲਾਂ ਕਾਊਂਟ ਕਰ ਲਿਆ ਸੀ, ਗਿਣਤੀ ਕਰ ਲਈ ਸੀ।
ਹਾਂ, ਦੋ ਇੱਕ ਉਹਦੇ ਹੋ ਗਏ ਨਾ ਦਿੱਤਾ।
ਹਾਂਜੀ ਹਾਂਜੀ, ਤੇ ਚਾਰ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ ਤੇ ਦੋ ਗੱਭਣਾਂ ਆ। ਠੀਕ ਹੈ, ਛੇ ਨਗ ਨੇ, ਪੂਰੀਆਂ ਵਹਿੜਾਂ ਜਿਹੜੀਆਂ ਛੇ ਨੇ। ਠੀਕ ਆ, ਲਾਈਨ ਵਾਈਜ਼ ਗੱਲਬਾਤ ਕਰਾਂਗੇ, ਬਿਲਕੁਲ ਵੇਰਵੇ ਸਹਿਤ ਗੱਲਬਾਤ ਕਰਾਂਗੇ, ਵੇਰਵਾ ਪਾ ਕੇ ਪਹਿਲੀ, ਦੂਜੀ, ਤੀਜੀ, ਚੌਥੀ ਦੀ ਗੱਲਬਾਤ ਤੁਸੀਂ ਕਰ ਸਕਦੇ ਹੋ। ਤੇ ਅਖੀਰ ਦੇ ਵਿੱਚ ਮੈਂ ਤੁਹਾਨੂੰ ਮੱਝਾਂ ਝੋਟੀਆਂ ਦਿਖਾ ਦੂੰਗਾ, ਜੇ ਕਿਸੇ ਵੀਰ ਨੇ ਮੱਝਾਂ ਝੋਟੀਆਂ ਖਰੀਦਣੀਆਂ ਨੇ ਤੇ ਵੀਡੀਓ ਨੂੰ ਐਂਡ ਤੱਕ ਤੁਸੀਂ ਜ਼ਰੂਰ ਦੇਖ ਲਿਓ। ਤੇ ਭਾਜੀ ਸਤਨਾਮ ਸਿੰਘ, ਕਰੀਏ ਸਟਾਰਟ। ਪਹਿਲੇ ਨੰਬਰ ਤੇ ਕਾਫੀ ਵੱਡੇ ਕੱਦ ਕਾਠ ਦੀ ਜਿਹੜੀ ਵੱਛੀ ਹੈ ਜੀ।
ਹਾਂਜੀ ਹਾਂਜੀ, ਬਹੁਤ ਵੱਡੀ ਵੱਛੀ ਹੈ ਜੀ।
ਠੀਕ ਆ, ਫੁੱਲ ਵੱਡੀ ਹਾਈਟ ਆ। ਪਹਿਲਾਂ ਤੇ ਇਹ ਵੇਰਵਾ ਦੇ ਦਿਓ ਜੀ, ਇਹ ਸੂਆ ਕਿੰਨਵਾਂ ਸੂਈ ਤੇ ਮੂੰਹੋਂ ਦੰਦੋਂ ਕਿਵੇਂ ਆ?
ਇਹ ਵੀਰ ਜੀ ਪਹਿਲਾ ਸੂਆ ਸੂਈ ਆ, ਚਾਰ ਦੰਦ ਜੀ।
ਹਾਂਜੀ, ਚਾਰ ਦੰਦ ਆ, ਮਗਰ ਵੱਛੀ ਆ ਦੋਸਤੋ, ਮੂੰਹੋਂ ਚਾਰ ਦੰਦ ਆ।
ਹਾਂਜੀ, ਮਗਰ ਇਹਦੇ ਵੱਛੀ ਆ।
ਤੇ ਵੱਛੀ ਤੁਸੀਂ ਕੱਦ ਕਾਠੀ ਵੇਖੋਗੇ ਤੇ ਸੰਤੁਸ਼ਟ ਹੋਵੋਗੇ ਤੁਸੀਂ ਘਰ ਵਿਜ਼ਿਟ ਕਰਕੇ ਜਦੋਂ ਵੇਖੀ। ਵੱਛੀ ਕੱਦ ਕਾਠੀ ਦੀ ਵੇਖੋ, ਪੂਰੀ ਵੱਡੇ ਕੱਦ ਕਾਠ ਦੀ ਆ।
ਬਾਕੀ ਖਾਣ ਵੀ ਵੱਛੀ ਨੂੰ ਬਹੁਤ ਸੋਹਣਾ ਲੱਗਾ, ਕੋਹਾ ਤਾਜ਼ੀ ਸੂਈ ਕਰਕੇ ਨਾ ਮਤਲਬ ਤੇ ਥੋੜੀਆਂ ਭਲਾ ਬਣਾਈਆਂ ਵੱਛੀ ਨੂੰ।
ਹਾਂ, ਭਲਾ ਹੈਗੀਆਂ ਨੇ।
ਖਾਣ ਵੇਖੋ ਕਿੱਡਾ ਸੋਹਣਾ, ਚਵਾਈ ਬੜੀ ਬਹੁਤ,
ਬਾਕੀ ਆਹ ਜਿਹੜਾ ਥਣ ਲੇਵਾ, ਠੀਕ ਆ ਜੀ, ਤਾਜ਼ੀ ਸੂਣ ਸੂਣ ਕਰਕੇ ਪਾਈ ਤਾਂ ਭਲਾ ਹੈਗੀਆਂ ਨੇ, ਆ ਵੇਖੋ। ਠੀਕ ਆ, ਤੇ ਆਹ ਥਣ ਆ, ਚਾਰ ਥਣ ਦੋਸਤੋ, ਕਿਸੇ ਤਰ੍ਹਾਂ ਦੀ ਕੋਈ ਖੋਟ ਜਾਂ ਕਿਸੇ ਤਰ੍ਹਾਂ ਦੀ ਕੋਈ ਐਕਸਟਰਾ ਕੋਈ ਥਣ ਜਾਂ ਸਰੂ ਕੋਈ ਨਜ਼ਰ ਨਹੀਂ ਹੈਗਾ, ਕਿ ਚਾਰ ਥਣ ਦੀ ਗਿਣਤੀ ਆ। ਠੀਕ ਆ, ਤੇ ਆਹ ਕੱਦ ਕਾਠੀ ਮੈਂ ਤੁਹਾਨੂੰ ਥੋੜ੍ਹਾ ਦੂਰੀ ਤੋਂ ਦਿਖਾਉਣਾ। ਆਹ ਦੇਖੋ ਬਈ, ਫੁੱਲ ਵੱਡੀ ਹਾਈਟ, ਲੈਂਥ ਲੰਬਾਈ ਵੱਲੋਂ ਫੁੱਲ ਵੱਡੀ ਹਾਈਟ ਆ ਵੱਛੀ ਦੀ, ਚਾਰ ਦੰਦ ਦਾ ਮੂੰਹੋਂ।
ਵਜ਼ਨ ਵੀ ਬਹੁਤ।
ਠੀਕ ਆ।
ਹਾਂਜੀ, ਵੱਛੀ ਆ ਜੀ।
ਤੇ ਬੱਚਾ ਇਹਦੇ ਮਗਰ ਕੀ ਆ ਗਿਆ ਜੀ? ਵੱਛੀ ਆ, ਫੀਮੇਲ ਕਾਫ ਆ ਦੋਸਤੋ।
ਹਾਂਜੀ,
ਥੱਲੇ ਆ ਵੇਖੋ,
ਤਿੰਨ ਕੁ ਦਿਨ ਹੋਏ ਵੱਛੀ ਆ ਨਾੜੂ ਨਾਲ ਹੀ।
ਆ ਨਾੜੂ ਨਾਲ ਆ ਬੱਚੇ ਦੇ, ਤੇ ਤਿੰਨ ਕੁ ਦਿਨ ਦਾ ਸਮਾਂ ਜਿਹੜਾ ਹੋ ਗਿਆ ਭਾਜੀ ਸਤਨਾਮ ਸਿੰਘ ਇਹਦਾ।
ਹਾਂਜੀ
ਆ ਦੇਖੋ, ਠੀਕ ਆ। ਅੱਛਾ ਭਾਜੀ ਸਤਨਾਮ ਸਿੰਘ, ਕਿੰਨਾ ਕੁ ਬੌਲੇ ਦੇ ਵਿੱਚ ਹੁਣ?
ਵੀਰ ਜੀ, ਇਹਦੇ ਕੋਲ ਅਠਾਰਾਂ ਕਿਲੋ ਵਾਲਾ ਹੋਊਗਾ ਜੀ।
ਅਠਾਰਾਂ ਕਿਲੋ ਹੈਗਾ ਜੀ।
ਹਾਂਜੀ, ਐ ਜਿੱਦਾਂ ਮਰਜ਼ੀ ਮਤਲਬ ਕੋਈ ਚੋਈ ਜਾਵੇ, ਉਹ ਐ ਪੂਰੀ ਖੁੱਲ ਕੇ।
ਇਹ ਤਸੱਲੀ ਕਰਾ ਦੂੰਗਾ ਅਠਾਰਾਂ ਕਿਲੋ ਜੀ। ਅੱਛਾ ਚਲੋ ਖੋਲ੍ਹ ਕੇ ਭਾਈ ਦਿਖਾਈਏ।
ਹਾਂਜੀ,
ਲਓ ਵੀ ਦੋਸਤੋ, ਅਠਾਰਾਂ ਕਿਲੋ ਭਾਜੀ ਸਤਨਾਮ ਆਂਦਾ ਵੀ ਬੌਲਾ ਹੈ ਇਸ ਦੇ ਕੋਲ, ਤੇ ਫੁੱਲ ਵੱਡੀ ਹਾਈਟ ਕੱਦ ਦੀ ਹੈ। ਮੈਂ ਤਾਂ ਜ਼ਿਕਰ ਕਰਦਾ ਵਾਰ-ਵਾਰ ਦੋਸਤੋ ਵੀ ਕਿਸੇ ਵੀਰ ਨੂੰ ਐ ਨਾ ਮਹਿਸੂਸ ਹੋਵੇ ਵੀ ਛੋਟੀ ਵੈੜ ਆ, ਵੀ ਫੁੱਲ ਵੱਡੀ ਵੈੜ ਆ, ਕੱਦ ਕਾਠੀ ਵੱਡੀ ਆ ਤੇ ਪਿਓਰਿਟੀ ਵਿੱਚ ਵੀ ਪੂਰੀ ਜਾਤ ਪਾਤ ਵਾਲੀ ਆ, ਤੇ ਬਿਲਕੁਲ ਛੋਟੀ ਜਿਹੀ ਟੇਲ ਆ।
ਹੋਰ ਬਹੁਤ
ਪੂਛ ਆਪਾਂ ਵੇਖਦੇ ਹੁੰਦੇ ਵੀ ਬਿਲਕੁਲ ਖੁੱਚਾਂ ਦੇ ਨਾਲ ਜਮੇ ਟੱਚ ਕਰਦੀ ਆ, ਉੱਦਾਂ ਦੀ ਆ, ਠੀਕ ਆ। ਤੇ ਆਹ ਦੇਖੋ ਜੀ, ਆਹ ਥਣ ਲੇਵਾ ਤੇ ਭਲਾਂ ਦੇ ਵਿੱਚ ਹੈਗੀ, ਉਹ ਵੀ ਤੁਹਾਨੂੰ ਪਹਿਲਾਂ ਵੀ ਜ਼ਿਕਰ ਕਰਤਾ ਸੀ ਵੀ ਤਾਜ਼ੀ ਸੂਈ ਆ, ਪਲੂਣ ਵੱਛੀ ਸੂਈ ਆ, ਠੀਕ ਆ। ਤੇ ਭਲਾਂ ਬੇਸ਼ੱਕ ਹੈਗੀਆਂ, ਬਾਕੀ ਛੋਟਾ ਜਿਹਾ ਕੰਨ ਆ।
ਵੇਖਣੇ ਤਾਂ
ਕੋਈ ਨਹੀਂ, ਦਿਖਾ ਦਾਂਗੇ ਜੀ, ਚੈੱਕ ਕਰਾ ਦਈਏ ਵੀਰਾਂ ਨੂੰ ਆਪਾਂ, ਕੋਈ ਨਹੀਂ। ਬਾਕੀ ਮੂੰਹੋਂ ਜਿਹੜਾ ਦੋਸਤੋ ਦੰਦੋਂ ਵੀ ਚੈੱਕ ਕਰਾ ਦਿੰਦੇ ਆ, ਠੀਕ ਆ। ਆਹ ਦੇਖੋ, ਹਾਂਜੀ, ਆਹ ਦੇਖੋ ਜੀ, ਠੀਕ ਆ,
ਚਾਰ ਦੰਦ ਧਾਰੇ ਛੱਡਦਾ
ਠੀਕ ਹੈ ਜੀ। ਮੂੰਹੋਂ ਚਾਰ ਦੰਦ ਆ, ਠੀਕ ਹੈ ਜੀ। ਬਾਕੀ ਆਹ ਥਣ ਦੀ ਕੁਆਲਿਟੀ ਬੈਕ ਸਾਈਡ ਤੋਂ ਵੇਖੋ ਜੀ।
ਹਾਂ, ਬਹੁਤ ਸੋਹਣਾ ਮਤਲਬ ਉਹ ਭਲਾ ਕਰਕੇ ਥੋੜਾ ਨਿਕਲ ਗਿਆ ਇਹ ਲੱਗਦਾ।
ਹੂੰ ਭਾਜੀ ਸਤਨਾਮ, ਕਿੰਨੀ ਕੁ ਡਿਮਾਂਡ ਇਹਦੀ ਫਿਰ?
ਵੀਰ ਜੀ, ਜਿੱਡੀ ਵੱਛੀ ਮੁੱਲ ਤੇ ਭਾਵੇਂ ਅੱਸੀ ਪਚਾਸੀ ਕਰ ਲਈਏ, ਚਲੋ ਆਪਾਂ ਰੋਕਣਾ ਲਈ ਬਹੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ।
ਹੂੰ ਅੱਛਾ ਜੀ, ਬਹੱਤਰ ਹਜ਼ਾਰ ਦੀ, ਠੀਕ ਹੈ ਜੀ।
ਹਾਂਜੀ, ਦੇ ਦਾਂਗੇ।
ਬਹੱਤਰ ਹਜ਼ਾਰ ਜਿਹੜੀ ਦੋਸਤੋ ਪ੍ਰਾਈਜ਼ ਆ, ਮੁੱਲ ਆ ਜਿਹੜਾ ਬਹੱਤਰ ਹਜ਼ਾਰ ਆ, ਠੀਕ ਆ। ਤੇ ਮਗਰ ਵੱਛੀ ਆਪ ਵੀ ਵੱਛੀ ਆ, ਪਹਿਲਾ ਸੂਆ ਸੂਈ ਆ, ਫੁੱਲ ਵੱਡੀ ਹਾਈਟ ਆ। ਇਹ ਤੁਸੀਂ ਆਪਦੀ ਨਿਰਖ ਪਰਖਾ ਤਸੱਲੀ ਆ ਘਰ ਵਿਜ਼ਿਟ ਕਰਕੇ ਆਪ ਕਰ ਸਕਦੇ ਹੋ, ਦੁੱਧ ਦੀ ਚਵਾਈ ਕਰਕੇ ਬੌਲੇ ਦੇ ਵਿੱਚ ਆ। ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਜਿਹੜੀ ਇੱਕ ਵੈੜ ਦਿਖਾਉਣੀ ਹੈ ਦੋਸਤੋ, ਇਹ ਵੀ ਸੂਈ ਸਵਾਈ ਆ, ਤਾਜ਼ੀ ਸੂਈ ਆ।
ਹਾਂਜੀ,
ਤੇ ਇਹਨੂੰ ਸਮਾਂ ਕਿੰਨਾ ਕੁ ਹੋ ਗਿਆ ਜੀ?
ਇਹ ਰਾਤ ਦੀ ਸੂਈ ਹੋਈ।
ਰਾਤੀ ਸੂਈ ਆ।
ਹਾਂਜੀ, ਹੁਣ ਇਹਦੇ ਕੋਲ ਸਵੇਰੇ ਮਤਲਬ ਰਾਤੀ ਸੂਈ ਦੋ ਵਜੇ ਜੇਜੂ ਨੇ ਪਾਈ ਸਵੇਰੇ, ਤੇ ਮਤਲਬ ਤਿੰਨ ਸਾਢੇ ਤਿੰਨ ਕਿਲੋ ਕੱਢਿਆ ਆਪਾਂ ਵਾਲਾ।
ਹਾਂਜੀ, ਸਾਢੇ ਕੁ ਤਿੰਨ ਕਿਲੋ।
ਹਾਂਜੀ, ਤੇ ਚੋਣ ਚਾਣ ਬੜੀ ਸਾਫ਼ ਨਿਕਲੀ ਕਰਮਾ ਠੰਡੀ ਐ ਬਹੁਤ ਵਧੀਆ ਪਸਾ ਖਾਣੇ ਕੋ ਕਿੱਡਾ ਸੋਹਣਾ ਲੱਗਾ।
ਪਸਮਾ ਇੱਕ ਸਾਰੀ ਹੈ ਜੀ। ਅੱਛਾ ਜੀ, ਠੀਕ ਹੈ,
ਹਾਂਜੀ, ਤੇ ਪਰ ਮੰਗੇ ਮੰਗੇ ਦੀ ਕੋਈ ਲੋੜ ਨਹੀਂ, ਭਾਵੇਂ ਪਾਈਏ ਭਾਵੇਂ ਨਾ ਪਾਈਏ।
ਠੀਕ ਹੈ ਜੀ।
ਹਾਂਜੀ, ਇਹ ਵੀ ਅੱਛੀ ਹੈ ਜੀ।
ਮਗਰ ਇਹਦੇ ਬੱਚਾ ਵੱਛੀ ਆ, ਵੱਛੀ ਆ ਗਈ ਹੈ।
ਹਾਂਜੀ, ਇਹ ਸੂਆ ਤੀਜਾ ਜੀ।
ਤੇ ਸੂਆ ਤੀਜਾ ਕੁ ਸੂਈ ਹੋਊਗੀ ਵੈੜ?
ਬਾਕੀ ਠੰਡੀ ਠੰਡੀ ਜਦੋਂ ਧਿਆਨ ਕਰ ਮਾਰਦਾ।
ਸੂਆ ਤੀਜਾ। ਆਹ ਦੇਖੋ ਜੀ, ਥਣ ਥੁਣ ਜਿਹੜਾ ਦੋਸਤੋ ਮੋਟਾ ਗੋਲ ਥਾਣਾ ਵੀ, ਜਦੋਂ ਆਪਾਂ ਕਹਿ ਦਈਦਾ ਵੀ ਮੋਟਾ ਗੋਲ ਥਾਣਾ ਵੀ ਜਿਵੇਂ ਸਾਹੀਵਾਲ ਵਹਿੜਾਂ ਦੇ ਲੱਗਾ ਹੁੰਦਾ ਵੀ ਉਹ ਟਾਈਪ ਦਾ ਜਿਹੜਾ ਥਣ। ਬਾਕੀ ਲੇਵਾ ਤੁਸੀਂ ਆਹ ਵੇਖ ਕੇ ਚੈੱਕ ਕਰੋ, ਤੇ ਤਾਜ਼ੀ ਸੂਈ ਹੈ, ਠੀਕ ਆ।
ਲੰਮੀ ਵੇਖੋ ਕਿੰਨੀ
ਲੰਬਾਈ ਲੰਬੂਈ ਆ, ਵੇਲ ਬੇਲ ਬੂਲ ਜਿਹੜੀ ਉਹ ਵੇਖੋ, ਠੀਕ ਆ, ਲੰਮੀ ਲੰਮੀ ਬਹੁਤ ਜ਼ਿਆਦੀ ਆ।
ਲੰਮੀ ਬਹੁਤ ਜ਼ਿਆਦਾ।
ਬਾਕੀ ਆਹ ਹਵਾਨਾ ਕੁਆਲਿਟੀ ਜਿਹੜੀ ਆ ਦੋਸਤੋ ਥਣਾਂ ਦੀ ਉਹ ਚੰਗੀ ਆ। ਲੇਵਾ ਜਿਹੜਾ ਬਿਲਕੁਲ ਪੱਧਰ ਵਿਖਾਉਂਦੀ ਆ ਜੇਕਰ ਆਪਾਂ ਬੈਕ ਸਾਈਡ ਤੋਂ ਦੇਖਦੇ ਪਏ ਆ, ਠੀਕ ਆ।
ਭੁੱਲਦਾ।
ਹਾਂਜੀ।
ਲਓ ਜੀ, ਠੀਕ ਆ। ਉਹ ਤਿੰਨ ਦੋ ਚਾਰ ਕਿਲੋ ਬੋਲਾ ਚੁਆਈ ਕੀਤੀ ਰਾਤ ਕੀ ਸੁਬਾਹ ਕੀਤੀ ਜੀ?
ਹਾਂ, ਸਾਢੇ ਸਾਢੇ ਤਿੰਨ ਸਵੇਰੇ ਸਵੇਰੇ ਜੇ ਦੁੱਧ ਪਾਈ ਨਾ ਜਦੋਂ ਉਦੋਂ ਨਾਲੇ ਬੱਚਾ।
ਹਾਂਜੀ ਹਾਂਜੀ। ਜੇਰ ਜੂਰ ਵਧੀਆ ਪੈ ਗਈ ਪ੍ਰੋਪਰ ਸਾਰੀ?
ਹਾਂ ਜੀ, ਵਧੀਆ ਬਈ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਕਿੰਨਾ ਕੁ ਮੁੱਲ ਦੀ ਫਿਰ ਲੈਣ ਦੇਣ ਕੀ ਰੱਖਿਆ ਜੀ?
ਮੁੱਲ ਤਾਂ ਵੀ ਜੀ ਭਾਵੇਂ ਪਚਵੰਜਾ ਕਰੀ ਜਾਈਏ, ਬਵੰਜਾ ਦੀ ਛੋਟ ਕਰਦਾ ਕਰਦਾ ਛੋਟ।
ਹਾਂਜੀ, ਬਵੰਜਾ ਚ। ਠੀਕ ਹੈ ਜੀ, ਠੀਕ ਹੈ,
ਹਾਂਜੀ। ਹੋਰ ਹਜ਼ਾਰ ਕਰਦਾ ਪੰਜ ਹਜ਼ਾਰ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਬਾਕੀ ਭਾਜੀ ਸਤਨਾਮ ਸਿੰਘ, ਇੱਕ ਵੀਰਾਂ ਦੇ ਆਪਣੇ ਲਾਂਭੇ ਆ ਤੁਹਾਨੂੰ, ਉਹ ਆਂਦੇ ਆ ਵੀ ਸਾਈ ਪੈਨਾ ਕਰਕੇ ਭਾਜੀ ਸਾਨੂੰ ਆਨਲਾਈਨ ਚਵਾਈ ਜੇ ਕਰਾਉਂਦਾ ਇੱਕ ਟਾਈਮ ਦੀ ਕਰਾ ਕੇ ਕਿਰਾ, ਦੂਜੇ ਟਾਈਮ ਭਾਜੀ ਬਿਜੀ ਹੋ ਜਾਂਦਾ।
ਨਹੀਂ ਲਾ ਨਾ, ਬਿਜੀ ਵਾਲਾ ਕੋਈ ਚੱਕਰ ਨਹੀਂ ਹੈਗਾ। ਜਦੋਂ ਮੇਰੇ ਨਾਲ ਗੱਲ ਹੋਣਾ, ਆਪਾਂ ਮਤਲਬ ਵੀ ਕਿਸੇ ਵੀਰ ਭਰਾ ਨੇ ਹੁਣ ਵੇਖ ਕੇ ਲੈਣੀ ਹੈ ਨਾ, ਹਨਾ, ਜਦੋਂ ਨਾ ਆਪਾਂ ਛੋਟੀ ਵੱਡੀ ਤੇ ਆਪਾਂ ਹੁਣ ਵੇਖ ਲੈਣੀ ਆ, ਹੈ ਕਿ ਨਹੀਂ?
ਹਾਂਜੀ, ਹਾਂ, ਬਿਲਕੁਲ।
ਸਾਨੂੰ ਜਿਹੜਾ ਵੀ ਆਪਾਂ ਵੇਖ ਲੈਣਾ, ਤੇ ਜਦੋਂ ਆਪਾਂ ਹੁਣ ਸਵੇਰੇ ਚੋ ਕੇ ਜੇ ਆਖੀਏ ਵੀ ਨਹੀਂ ਇਹ ਛੋਟੀ ਆ ਜੀ, ਸਾਡੇ ਫਿੱਟ ਨਹੀਂ, ਉਹ ਗੱਲ ਹੀ ਮੈਂ ਉਹਨੂੰ ਮਤਲਬ ਜਿਹਨੂੰ ਮੈਂ ਸਾਈ ਪਾਉਣਾ ਹੁੰਦਾ ਨਾ, ਪਹਿਲਾਂ ਵੀਡੀਓ ਵੇਖ ਕੇ ਸਾਈ ਪਾਓ, ਕਿਉਂ ਤੁਹਾਨੂੰ ਪਤਾ ਮੁੜ ਕੇ ਇੱਕ ਇੱਕ ਦੋ ਘੰਟੇ ਸਾਰਾ ਕੰਮ ਹੁੰਦਾ ਵਾ, ਮਤਲਬ ਵੀਡੀਓ ਦਾ ਇਹੋ ਚੱਕਰ ਹੁੰਦਾ ਨਾ, ਤੇ ਮੁੜ ਕੇ ਐਵੇਂ ਅਗਲੇ ਦਾ ਕਰਕੇ ਇੱਕ ਦੋ ਦਿਨ ਨੰਗ ਡੱਕ ਛੱਡੀ, ਮੁੜ ਕੇ ਅਗਲਾ ਆਖਦੇ ਵੀ ਛੋਟੀ ਮੇਰੇ ਫਿੱਟ ਨਹੀਂ, ਉਹ ਕੰਮ ਨਹੀਂ ਆਪਣੇ ਕੋਲ।
ਹੂੰ ਹਾਂ, ਬਿਲਕੁਲ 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 ਜੀ, ਬਿਲਕੁਲ।
ਸਾਈ ਜਿਹਨੇ ਪਾਉਣੀ ਆਦੀ ਵੇਖ ਕੇ ਪਵੇ, ਜੇ ਚਵਾਈ 'ਚ ਫਾਲਟ ਹੋਊ ਉਹ ਮੈਂ ਦੇਣਦਾਰ ਹੋਊਂਗਾ, ਹੈ ਕਿ ਨਹੀਂ?
ਹੂੰ
ਜਦੋਂ ਮੰਨ ਲਓ ਆਹ ਸੂਈਆਂ ਵਾ, ਇਹਨਾਂ ਦੇ ਜੇ ਕੋਈ ਆ ਕੇ ਚੋਣ ਦਾ ਨੁਕਸ ਕੱਢ ਦੂ ਨਾ, ਉਹ ਮੈਂ ਦੇਣਦਾਰ ਹੂੰ, ਤੇ ਜੇ ਕੋਈ ਉੱਦਾਂ ਤੇ ਮਤਲਬ ਵੀ ਨਹੀਂ ਇਹ ਛੋਟੀ ਲੱਗੀ ਆ ਜੀ, ਰਾਤ ਵੱਡੀ ਹੋਣੀ ਛੋਟੀ ਹੋਈ, ਉਹ ਕੰਮ ਨਹੀਂ ਜਮਾਨਾ।
ਹਾਂਜੀ, ਬਿਲਕੁਲ
ਹਾਂ, ਜੇ ਦਿਲ ਕਰਦਾ ਲਵੇ, ਦਿਲ ਕਰਦਾ ਨਾ ਲਵੇ, ਆਪਾਂ ਨੂੰ ਕੋਈ ਚੱਕਰ ਨਹੀਂ।
ਬਿਲਕੁਲ। ਬਾਕੀ ਦੋਸਤੋ ਜਿੰਨੀ ਕੁ ਚਵਾਈ ਕਹੀ ਜਾਂਦੀ ਆ ਉਹ ਵੈਰੀਫਾਈ ਤਸੱਲੀ ਤੁਸੀਂ ਕਰਨੀ ਹੁੰਦੀ ਆ।
ਹਾਂ,
ਬਾਕੀ ਕੱਦ ਕਾਠ ਮੈਂ ਮੋਸਟਲੀ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਕਹਿੰਦਾ ਵੀ ਕੱਦ ਕਾਠ ਮੈਂ ਜਿੰਨਾ ਹੁੰਦਾ ਦਿਖਾ ਦਿੰਦਾ ਤੁਹਾਨੂੰ। ਜਿਹੜੀ ਮੀਡੀਅਮ ਹੁੰਦੀ ਆ ਉਹ ਮੀਡੀਅਮ ਹਾਈਟ ਵੀ ਕਹੀ ਜਾਂਦੀ ਆ, ਜਿਹੜੀ ਫੁੱਲ ਵੱਡੀ ਹਾਈਟ ਹੁੰਦੀ ਆ ਉਹ ਵੱਡੀ ਕੱਦ ਕਾਠੀ ਦੀ ਵਹਿੜ ਆਪਾਂ ਦੱਸ ਦਿੰਦੇ ਆ, ਮੱਝ ਹੋਵੇ ਚਾਹੇ ਵਹਿੜ ਹੋਵੇ ਦੱਸ ਦੇਈਦੀ ਆ। ਬਾਕੀ ਚਵਾਈ ਜੇਕਰ ਕੋਈ ਵਪਾਰੀ ਵੀਰ ਕਹਿੰਦਾ ਵੀ ਚਵਾਈ ਬਹੁਤ ਸੋਹਣੀ ਲੱਗੀ ਆ, ਮੈਂ ਚਾਰ ਡੰਗ ਚੋਈ, ਦੋ ਡੰਗ ਚੋਈ ਆ, ਉਹਦੇ ਵਿੱਚ ਜੇ ਕੋਈ ਫਰਕ ਨਿਕਲਦਾ ਤੁਸੀਂ ਕੱਢਦੇ ਹੋ ਘਰੇ ਆ ਕੇ ਫਰਕ, ਤਾਂ ਜਿਹੜਾ ਦੋਸਤੋ ਉੱਥੇ ਜਿਹੜੀ ਸਾਈ ਬਿਆਨਾ ਤੁਹਾਡਾ ਉਹ ਵੀ ਵਾਪਸ ਕਰਨ ਯੋਗ ਆ।
ਅੱਜ ਚਵਾਈ ਚ ਫਾਲਟ ਦੀ ਉਹ ਦੇਣਦਾਰ ਹੋਵਾਂਗੇ।
ਠੀਕ ਹੈ ਜੀ।
ਜੇ ਉਸ ਤਰ੍ਹਾਂ ਮਤਲਬ ਵੀ ਹੁਣ ਆਪਾਂ ਰਾਤ ਨੂੰ ਵੀਡੀਓ ਵੇਖ ਕੇ ਦਵਾ ਦਵਾ ਪਾ ਕੇ ਤੇ ਵੀ ਬਿਆਨਾ ਪਾ ਲੈ ਲਓ, ਦਿਨੇ ਆਪਾਂ ਆਖਦੇ ਨਹੀਂ ਸਾਨੂੰ ਛੋਟੀ ਲੱਗਦੀ, ਉਹ ਕੰਮ ਨਹੀਂ ਜੇ ਬਣਦਾ ਹੈ।
ਹਾਂ ਹਾਂ ਹਾਂ, ਠੀਕ ਆ,
ਉਹ ਤੁਹਾਨੂੰ ਪਤਾ ਮੁੜ ਕੇ ਮਾਲ ਦਾ ਹੁੰਦਾ, ਇੱਕ ਦੋ ਘੰਟੇ ਫੋਨ ਦਾ ਜ਼ੋਰ ਹੁੰਦਾ।
ਹਾਂ
ਆ ਚੋਣ ਵਾਲੇ ਪਾਸੇ ਪਹੁੰਚ ਜਾਣਾ
ਠੀਕ ਆ। ਬਾਕੀ ਵਹਿੜ ਜਿਹੜੀ ਦੋਸਤੋ ਚਾਹੇ ਛੋਟੇ ਕੱਦ ਦੀ ਆ ਚਾਹੇ ਵੱਡੇ ਕੱਦ ਦੀ ਆ, ਪਰ ਜਿਹੜਾ ਦੁੱਧ ਮਿਲਕ ਜੇਕਰ ਜਿੰਨਾ ਕਿਹਾ ਜਾਂਦਾ ਉਹਨਾਂ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ, ਉਨੀ ਤਸੱਲੀ ਕਰੋ।
ਬਸ ਆ ਵੀ ਪੰਜਾਂ ਸੱਤ ਮਿੰਟਾਂ ਫੜ ਕੇ ਚੋ ਦੇਣੀ ਆ।
ਉਹਦੇ ਵਿੱਚ ਕੋਈ ਫਰਕ ਨਿਕਲਦਾ, ਅੱਧੋ ਅੱਧ ਦਾ ਫਰਕ ਨਿਕਲਦਾ, ਠੀਕ ਹੈ, ਤੇ ਉੱਥੇ ਜਿਹੜਾ ਦੋਸਤੋ ਤੁਸੀਂ ਜਿਹੜਾ ਕੋਈ ਸਾਈ ਬਿਆਨਾ ਤੁਹਾਡਾ ਵਾਪਸ ਵੀ ਕੀਤਾ ਜਾਊਗਾ।
ਹਾਂ, ਬਸ ਪੰਜ ਸੱਤ
ਠੀਕ ਹੈ ਜੀ, ਠੀਕ ਆ। ਅੱਛਾ ਭਾਜੀ ਸਤਨਾਮ, ਬਵੰਜਾ ਹਜ਼ਾਰ ਦੀ ਲਾਸਟ,
ਇਕਵੰਜਾ ਦੀ ਦੇ ਦਾਂ, ਕੋਈ ਹੋਰ ਹਜ਼ਾਰ ਕਰ ਦਾਂਗੇ।
ਇਕਵੰਜਾ ਦੀ ਹੋ ਜੂਗੀ, ਇਕਵੰਜਾ ਦੀ ਜਿਹੜੀ ਦੋਸਤੋ ਇਹ ਹੋ ਜੂਗੀ।
ਹਾਂ, ਇਕਵੰਜਾ ਦੀ ਦੇ ਦਾਂਗੇ।
ਠੀਕ ਆ। ਆਹ ਵੇਖੋ ਤੁਸੀਂ ਥਣ ਲੇਵਾ ਦੇਖੋ, ਮਗਰ ਵੀ ਵੱਛੀ ਆ।
ਬਾਕੀ ਗਾਂ ਬਾਈ ਤੇਈ ਕਿਲੋ ਵਾਲੀ ਜੀ।
ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਵੀ ਮਗਰ ਬੱਚਾ ਵੱਛੀ ਹੋਵੇ, ਤੇ ਮਗਰ ਵੀ ਵੱਛੀ ਆ।
ਓਕੇ
ਇਕਵੰਜਾ ਹਜ਼ਾਰ ਦੀ ਮਿਲ ਜੂਗੀ। ਠੀਕ ਆ, ਬਿਲਕੁਲ ਤਾਜ਼ੀ ਮੱਝ, ਬਿਲਕੁਲ ਤੁਸੀਂ ਵੇਖੋਗੇ ਤਾਜ਼ੀ ਸੂਈ ਸਵਾਈ ਆ।
ਜੀ।
ਇੱਕ ਝੋਟੀ ਦਿਖਾ ਦਿੰਨੇ ਆ, ਗੱਭਣ ਆ, ਦਿਨ ਲੈ ਜੂਗੀ ਹਜੇ। ਜੇਕਰ ਕਿਸੇ ਵੀਰ ਨੇ ਅੱਜ ਸੌਦਾ ਮਾਰਨਾ, ਉਹ ਰੇਟ ਭਾਅ ਪੜਤਾ ਪੁੱਛ ਲੈਂਦੇ ਆ। ਠੀਕ ਹੈ ਜੀ, ਆਓ ਕਰਦੇ ਆ ਗੱਲਬਾਤ ਬਾਈ ਸਤਨਾਮ ਦੇ ਨਾਲ। ਤੇ ਭਾਜੀ ਇਹ ਪਹਿਲੇ ਨੰਬਰ ਤੇ ਜਿਹੜੀ ਇਹ ਮੱਝ ਆ ਮੀਨੀ ਆ ਗਈ ਜੀ, ਹਿੱਲਦੇ ਆ ਸਿੰਘ ਜੀ, ਆ ਵਿਖਾਓ ਜੀ।
ਹਾਂਜੀ, ਮੀਣੀ ਦੋਵੇਂ ਸਿੰਗਲ ਦੇ ਜੀ। ਹਾਂ, ਦੋਵੇਂ ਹਿਲਦੇ ਵੇਖੋ।
ਠੀਕ ਆ।
ਠੀਕ ਆ, ਆ ਸਿੰਗ ਹਿੱਲਦੇ ਆ, ਠੀਕ ਹੈ ਜੀ। ਤੇ ਆਹ ਮੱਝ ਆ ਦੋਸਤੋ, ਪੂਰਾ ਬਾਡੀ ਸਟਰਕਚਰ ਇੱਕ ਵਾਰੀ ਤੁਸੀਂ ਆਹ ਦੇਖ ਲਓ। ਆਹ ਪਿੱਠ ਪੁੱਠਾ, ਹਾਈਟ ਕੱਦ ਬੇਲ ਵੇਖੋਗੇ ਤੇ ਪੂਰੀ ਆ, ਬੇਲ ਵੀ ਪੂਰੀ ਆ, ਲੰਬਾਈ ਵੱਲੋਂ ਵੀ ਵੇਖੋਗੇ ਤੇ ਬਿਲਕੁਲ ਲੰਬਾਈ ਪੂਰੀ ਆ, ਉਚਾਈ ਚੰਗੀ ਆ, ਠੀਕ ਆ। ਤੇ ਆਹ ਜਿਹੜਾ ਥਣ ਲੇਵਾ ਤੇ ਮਗਰ ਜਿਹੜਾ ਬੱਚਾ ਕੱਟੀ ਆ ਗਈ ਜੀ, ਮਗਰ ਤਿੰਨ ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ, ਮਗਰ ਆ ਕੱਟੀ ਹੈ, ਠੀਕ ਆ ਜੀ।
ਆ ਕੱਟੀ ਤਿੰਨ ਦਿਨ ਹੋ ਗਏ ਸੂਈ ਨੂੰ, ਨਾੜੂ ਗਿੱਲਾ ਨਾਲ ਵੀ ਜੀ। ਹਾਂਜੀ।
ਨਾੜੂ ਬੱਚੇ ਦੇ ਬਿਲਕੁਲ ਨਾਲ ਹੈਗਾ। ਤੇ ਮੱਝ ਤੀਜਾ ਸੂਆ ਹੋਊਗੀ ਜੀ।
ਤੀਜਾ ਹੋਊਗੀ ਉਹ ਤਾਂ ਉਹਨਾਂ ਤੇ ਆਪਾਂ ਨੂੰ ਦੂਜਾ ਕਹਿ ਕੇ ਦਿੱਤੀ, ਹੁਣ ਤੀਜਾ ਕਹਿ ਲਓ ਦੂਜੇ ਨਾਲ ਕਰੇ।
ਚਲੋ ਜੀ, ਠੀਕ ਆ।
ਹਾਂ।
ਬਾਕੀ ਦੂਜਾ ਮੰਨ ਲਓ ਦੋਸਤੋ, ਚਾਹੇ ਤੀਜਾ ਮੰਨ ਲਓ। ਹਾਂਜੀ, ਤੋਰ ਲਈਏ ਜੀ। ਦੂਜਾ ਮੰਨ ਲਓ ਚਾਹੇ ਵੀਰ ਕੋਈ ਤੀਜਾ ਮੰਨ ਲਓ। ਤੇ ਪਿੱਠ ਪੁੱਠਾ ਵੇਖੋ ਦੋਸਤੋ, ਹੈਵੀ ਬੋਡੀ weight ਆ, ਪੂਰੀ ਸਰੀਰਕ ਬਣਤਰ ਵੇਖੋਗੇ ਤੇ ਭਾਰੀ ਆ। ਬੇਸ਼ੱਕ ਇਹ ਸੂਏ ਦੇ ਵਿੱਚ ਹੀ ਆ, ਪਰਸੋਂ ਦੀ ਸੂਈ ਆ, ਤੇ ਫਿਰ ਵੀ ਜਿਹੜਾ ਦੋਸਤੋ ਸਰੀਰ ਕਿਸੇ ਪਾਸਿਓਂ ਵੀ ਟੁੱਟਿਆ ਨਜ਼ਰ ਨਹੀਂ ਆ ਰਿਹਾ ਜਾਂ ਤੋੜਿਆ ਨਹੀਂ ਹੈਗਾ, ਬਿਲਕੁਲ ਮੇਨਟੇਨ ਹੀ ਆ। ਕਿਉਂਕਿ ਪਹਿਲਾਂ ਵੀ ਜਿਹੜੀ ਦੋਸਤੋ ਹੋ ਸਕਦਾ ਵੀ ਗੱਭਣ ਸੀ, ਉਦੋਂ ਵੀ ਪੂਰੀ ਰਾਜੀ ਸੀਗੀ, ਠੀਕ ਆ। ਉਸ ਤੋਂ ਬਾਅਦ ਵੀ ਤੁਸੀਂ ਵੇਖੋਗੇ ਤੇ ਜਿਉਂ ਦੀ ਤਿਉਂ ਹੀ ਆ। ਤੇ ਪਿੱਠ ਪੁੱਠਾ ਕਾਫੀ ਜ਼ਿਆਦਾ ਚੌੜਾ, ਆਹ ਥਣ ਦੀ ਬਣਤਰ ਵੇਖੋ।
ਬੱਚੇ। ਹਾਂ ਸਹੀ।
ਲਓ ਜੀ,
ਦੁੱਧ ਇਹਦੇ ਕੋਲ ਮਤਲਬ ਗਿਆਰਾਂ ਬਾਰਾਂ ਕਿਲੋ ਬਾਹਲਾ ਹੋਊਗਾ ਜੀ।
ਬੋਲਾ ਹੈਗਾ ਜੀ ਗਿਆਰਾਂ ਬਾਰਾਂ ਕਿਲੋ,
ਗੈਨ ਨੈਟ ਜਿੱਦਾਂ ਮਰਜ਼ੀ ਵੀ ਚੀਜ਼।
ਠੀਕ ਆ।
ਬਾਕੀ ਚੋਣ ਵੀ ਇੱਕ ਨੰਬਰ ਦੀ ਭੋਲੀ।
ਹਾਂ, ਹਵਾਨਾ ਹੁਣ ਤਾਂ ਭਾਜੀ ਵੈਸੇ ਟਾਈਮ ਵੀ ਆਪਾਂ ਜੇਕਰ ਵੇਖੀ, ਸੁਬਾਹ ਕਿੰਨੇ ਕੁ ਵਜੇ ਚਵਾਈ ਕਰੀ ਹੈ?
ਹਾਂਜੀ। ਸਵੇਰੇ ਮਤਲਬ ਪੰਜ ਕੁ ਵਜੇ, ਸਵਾ ਕੁ ਪੰਜ ਵਜੇ।
ਪੰਜ ਸਵਾ ਪੰਜ ਵਜੇ।
ਹਾਂਜੀ।
ਤੇ ਬਾਕੀ ਜਿਹੜਾ ਦੋਸਤੋ ਹਵਾਨੇ ਦਾ ਸਟਰਕਚਰ ਦੱਸਦਾ ਵੀ ਹੋ ਸਕਦਾ ਵੀ ਤੇਰਾਂ ਤੋਂ ਪਲੱਸ ਦੇ ਦੇ, ਚੌਦਾਂ ਵੀ ਦੇ ਦੇ, ਠੀਕ ਆ।
ਉਹਦੇ ਦੁੱਧ ਚੌਦਾਂ ਪੰਦਰਾਂ ਕਿਲੋ ਨੂੰ ਗਿਆ ਵਾ।
ਤੇ ਹੋ ਸਕਦਾ ਹੈ ਵੀ ਬਾਕੀ ਸੇਵਾ ਆਪੋ ਆਪਣੀ ਹੁੰਦੀ, ਕਿਸੇ ਵੀਰ ਦੀ ਵੱਧ ਵੀ ਹੋਵੇ, ਹੋ ਸਕਦਾ ਵੀ ਦੋਸਤੋ ਉਮੀਦੋਂ ਬਾਹਰ ਹੋ ਜੇ ਗੱਲਬਾਤ। ਤੇ ਫਿਲਹਾਲ ਜਿਹੜੀ ਅੱਜ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਬੌਲੇ ਦੇ ਵਿੱਚ ਤੁਸੀਂ ਮੰਨ ਕੇ ਚਵਾਈ ਕਰਕੇ ਲੈ ਕੇ ਜਾ ਸਕਦੇ ਹੋ। ਤੇ ਭਾਜੀ ਸਤਨਾਮ, ਕਿੰਨੇ ਕੁ ਦੀ ਲੈਣ ਦੇਣ?
ਵੀਰ ਜੀ ਮੁੱਲ ਤੇ ਭਾਵੇਂ ਇੱਕ ਦਸ ਕਰ ਲਈਏ, ਲੱਖ ਦੀ ਮੈਂ ਦੇ ਦਾਂਗੇ।
ਹਾਂਜੀ, ਪੂਰੇ ਦੀ ਜੀ
ਦੇ ਦਾਂਗੇ, ਛੋਟ ਛਾਟ ਕਰਦਾ ਕਰਦਾ ਕੋਈ ਨਹੀਂ, ਮੰਨਦਾ ਕਰਦਾ।
ਲੱਖ ਦੇ ਵਿੱਚੋਂ ਜ਼ਰੂਰ। ਠੀਕ ਹੈ ਜੀ, ਲੱਖ ਦੇ ਵਿੱਚੋਂ ਭਰਾਵੋ ਛੋਟ ਛੱਪਾ ਜਿਹੜਾ ਹੈਗਾ ਵਿੱਚੋਂ ਮਾਣ ਪਿਆਰ ਜਿੰਨਾ ਵੀ ਹੋਣਾ ਹੋਇਆ ਉਹ ਹੋ ਜਾਊਗਾ।
ਹਾਂਜੀ।
ਇੱਕ ਵਾਰੀ ਆ ਕੇ ਘਰੇ ਵੇਖ ਲਿਓ, ਠੀਕ ਆ। ਮੀਣੀ ਆ ਬਹੁਤੇ ਵੀਰ ਪਸੰਦ ਕਰਦੇ ਆ, ਕਿਹੜਾ ਸਿੰਗਾਂ ਹਿਲਦਿਆਂ ਵਾਲੀ ਮੀਣੀ ਜਿਹੜੀ ਦੋਸਤੋ ਓਰੀਜਨਲ ਮੀਣੀ ਆ, ਠੀਕ ਆ।
ਬਾਕੀ ਥਣ ਚੱਡਾ ਵੇਖੋ, ਲੇਵੇ ਦੂਰ ਤੱਕ ਟੱਚ ਕਰਦਾ ਚੱਡਾ ਵੀ।
ਹਾਂ ਬਿਲਕੁਲ, ਜਿਹੜਾ ਦੋਸਤੋ ਤੁਹਾਨੂੰ ਤੋਂ ਲੈ ਕੇ ਆਪਾਂ ਕਹਿ ਲਈਏ ਨਾ ਵੀ ਜਿੰਨੀ ਕੁ ਗਾੜ ਆ ਉਹਨਾਂ ਕੁ ਪਿੱਛੇ ਨੂੰ ਬਣਿਆ ਹੈਗਾ। ਤੇ ਬਟਨ ਬੁਟਨ ਵੇਖੋ ਤੁਸੀਂ, ਕਹਿੰਦੇ ਨਾ ਵੀ ਜਿਵੇਂ ਆ ਲੱਗੇ ਹੁੰਦੇ ਆ ਦੁੱਧ ਵਾਲੇ, ਉਹ ਵੀ ਤੁਹਾਨੂੰ ਨਜ਼ਰ ਆ ਜਾਣਗੇ, ਠੀਕ ਆ। ਇਹ ਮੱਝ ਭਾਜੀ ਸਤਨਾਮ ਸਿੰਘ ਦੇ ਕੋਲੇ ਆ ਤੇ ਲੱਖ ਦੇ ਵਿੱਚੋਂ ਛੋਟ ਹੋ ਜੂਗੀ, ਠੀਕ ਆ। ਇਸ ਤੋਂ ਬਾਅਦ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।